ਪੈਗ ਲੱਗੇ ਹੁੰਦੇ ਆ। ਇੱਕ ਤਾਂ ਉਹੀ ਕੁਦਰਤੀ ਮੀਂਹ ਪਈ ਜਾਂਦਾ ਹੁੰਦਾ, ਇੱਕ ਅੰਦਰ ਮੀਂਹ ਪਈ ਜਾਂਦਾ ਹੁੰਦਾ। ਬੰਦੇ ਨੂੰ ਇਹ ਲੱਗਦਾ ਵੀ ਮੇਰੇ ਵਰਗਾ ਕੌਣ ਆ।
ਜਦੋਂ ਉੱਥੇ ਬਰਸਾਤ ਹੁੰਦੀ ਹੈ, ਮੌਨਸੂਨ ਦੇ ਵਿੱਚ ਸੜਕਾਂ ਖਿਸਕ ਜਾਂਦੀਆਂ ਨੇ, ਇੱਕਦਮ ਨਦੀਆਂ ਦੇ ਵਿੱਚ ਹੜ੍ਹ ਆ ਜਾਂਦੇ ਨੇ।
ਪੈਗ ਲਾਉਣਾ ਜੇ ਪੀਣੀ ਆ ਤਾਂ ਪਹਾੜਾਂ 'ਚ ਜਾ ਕੇ ਪੀਤੀ ਜਾ ਸਕਦੀ ਆ, ਰਾਜਪੁਰਾ ਲੰਘ ਕੇ ਪੀਤੀ ਜਾ ਸਕਦੀ ਆ,
ਉਹ ਇੱਕ ਉਹ ਵੀ ਚੱਲਿਆ ਹੋਇਆ ਨਾ ਕਿ ਬਰਫ਼ ਵਾਲੀ ਜਗ੍ਹਾ 'ਚ ਜਾ ਕੇ ਫਿਰ ਉਹ ਬਰਫ਼ ਪਾ ਕੇ ਨਾ ਗਲਾਸਾਂ 'ਚ ਫਿਰ ਦਾਰੂ ਪੀਂਦੇ ਨੇ।
ਫਿਰ ਮੁੜਦੇ ਨਹੀਂ। ਕੋਲੇ ਥਾਰ ਆ, ਪੇਟੀ ਵਿੱਚ ਆ ਤੇ ਬਾਰੀਆਂ ਖੋਲ ਕੇ ਇਹਦਾ 4x4 ਹੈ ਤਾਂ ਧੁਰ ਤੱਕ ਲੈ ਜਾਂਗੇ ਅਸੀਂ।
ਕੁਝ ਲੋਕ ਨੇ ਜਿਹੜੇ ਉੱਥੇ ਘੁੰਮਣ ਗਏ ਵੀ ਖਤਰਾ ਮੁੱਲ ਲੈਂਦੇ ਨੇ।
ਜਦੋਂ ਹਿਮਾਚਲ ਨੇ ਅਲਰਟ ਜਾਰੀ ਕਰਤਾ ਵੀ ਇੱਧਰ ਨਾ ਆਓ ਜੀ, ਫਿਰ ਆਪਣੇ ਵਾਲੇ ਪੰਜਾਬੀ ਕਹਿੰਦੇ ਆ ਵੀ ਨਾ ਨਾ, ਅਸੀਂ ਤਾਂ ਹੈ ਹੀ ਖਤਰੋਂ ਕੇ ਖਿਲਾੜੀ ਅਸੀਂ ਆ।
ਜੀ।
ਜਿਹੜੇ ਬਲਵਿੰਦਰ ਕੇਸ ਸੋਸ਼ਲ ਮੀਡੀਆ ਤੇ ਆਉਂਦੇ ਆ ਨਾ ਕਿ ਆਹ ਨੁਕਸਾਨ ਹੋ ਗਿਆ, ਇਹ ਉਹੀ ਹੁੱਲੜਬਾਜ਼ ਨੇ ਜਿਹੜੇ ਬੇਵਾਰਾ ਹੋ ਕੇ ਘਰੋਂ ਬੇਵਾਰਾ ਹੋ ਕੇ ਗਏ ਹੁੰਦੇ ਆ, ਨੁਕਸਾਨ ਕਰਾਉਂਦੇ ਆ। ਜਦੋਂ 12ਵੀਂ ਕਰਕੇ ਖੰਭ ਨਿਕਲਦੇ ਆ ਨਾ ਬਲਵਿੰਦਰ, ਉਦੋਂ ਲੱਗਦਾ ਵੀ ਘਰ ਦੇ ਤਾਂ ਬੇਬੇ ਬਾਪੂ ਤਾਂ ਉਹੀ ਬੋਲੀ ਜਾਂਦੇ ਆ। ਜੁਗ ਜੁਗ ਜਾਓ ਜੀ, ਸਦਕੇ ਜਾਓ ਜੇ ਜਾਣਾ, ਪਰ ਘੁੰਮਣ ਫਿਰਨ ਦਾ ਕੋਈ ਦਿਨ ਹੁੰਦਾ, ਕੋਈ ਸਮਾਂ ਹੁੰਦਾ। ਨੌਜਵਾਨ ਘੁੰਮਣ ਜਾਂਦੇ ਅਲੱਗ ਚੀਜ਼ ਆ, ਉੱਥੇ ਹੁੱਲੜਬਾਜ਼ ਬਣ ਜਾਂਦੇ ਨੇ ਜਾ ਕੇ।
ਅੱਜ ਕੱਲ੍ਹ ਬਰਸਾਤ ਦਾ ਮੌਸਮ ਹੈ ਤੇ ਲੋਕ ਘੁੰਮਣ ਫਿਰਨ ਦੇ ਪਲਾਨ ਬਣਾ ਰਹੇ ਨੇ। ਖਾਸ ਕਰਕੇ ਲੋਕਾਂ ਦਾ ਰੁਝਾਨ ਪਹਾੜਾਂ ਵੱਲ ਹੁੰਦਾ ਹੈ, ਲੇਕਿਨ ਪਿਛਲੇ ਕੁਝ ਦਿਨਾਂ ਵਿੱਚ ਘਟਨਾਵਾਂ ਵਾਪਰੀਆਂ ਨੇ। ਮਹਾਰਾਸ਼ਟਰ ਦੇ ਲੋਨਾਵਾਲਾ ਵਿੱਚ ਇੱਕ ਪਰਿਵਾਰ ਆ ਜਿਹੜਾ ਉਹ ਅਚਾਨਕ ਆਏ ਫਲੈਸ਼ ਫਲੱਡ ਦੇ ਵਿੱਚ ਰੁੜ ਗਿਆ। ਇਸੇ ਤਰ੍ਹਾਂ ਕੱਲ੍ਹ dehradun ਦੇ ਵਿੱਚ ਵੀ 10 ਟੂਰਿਸਟ ਨੇ ਜਿਹੜੇ ਉਹ ਬਾਰਿਸ਼ ਦੇ ਵਿੱਚ ਫਸ ਜਾਂਦੇ ਨੇ, ਜਿਸ ਤੋਂ ਬਾਅਦ ਨਦੀ ਦੇ ਵਿੱਚ ਪਾਣੀ ਦਾ ਪੱਧਰ ਆ ਜਿਹੜਾ ਉਹ ਵੱਧ ਜਾਂਦਾ ਹੈ। ਤਾਂ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਚਿੰਤਾ ਦਾ ਵਿਸ਼ਾ ਨੇ। ਅੱਜ ਇਸ ਮਸਲੇ ਉੱਤੇ ਚਰਚਾ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਜਸਪ੍ਰੀਤ ਮੌਜੂਦ ਨੇ। ਤਾਂ ਜਸਪ੍ਰੀਤ, ਕਿਵੇਂ ਦੇਖਦੇ ਹੋ ਕਿ ਲੋਕ ਨੇ ਜਿਹੜੇ ਉਹ ਘੁੰਮਣ ਫਿਰਨ ਦੇ ਲਈ ਪਹਾੜਾਂ ਨੂੰ ਪ੍ਰੈਫਰ ਕਰਦੇ ਨੇ, ਖਾਸ ਤੌਰ ਤੇ ਉਸ ਮੌਸਮ 'ਚ ਜਦੋਂ ਉੱਥੇ ਬਰਸਾਤ ਹੁੰਦੀ ਹੈ, ਮੌਨਸੂਨ ਦੇ ਵਿੱਚ ਸੜਕਾਂ ਖਿਸਕ ਜਾਂਦੀਆਂ ਨੇ, ਇੱਕਦਮ ਨਦੀਆਂ ਦੇ ਵਿੱਚ ਹੜ੍ਹ ਆ ਜਾਂਦੇ ਨੇ?
ਬਲਵਿੰਦਰ, ਇਹ ਤਾਂ ਹਰ ਸਾਲ ਹੀ ਕਿਤੇ ਨਾ ਕਿਤੇ ਬਹੁਤ ਵੱਡੇ ਨੁਕਸਾਨ ਹੁੰਦੇ ਨੇ ਜਦੋਂ, ਪਰ ਲੋਕ ਫੇਰ ਵੀ ਨਹੀਂ ਸਮਝਦੇ।
ਜੀ।
ਨੇੜੇ ਤੇੜੇ ਪਿੰਡਾਂ 'ਚ ਕੋਈ ਨਾ ਕੋਈ ਇਹੋ ਜਿਹਾ ਨੁਕਸਾਨ ਹੋਇਆ ਹੁੰਦਾ ਕਿ ਨੌਜਵਾਨ ਜਾਂਦੇ ਨੇ, ਨੌਜਵਾਨ ਘੁੰਮਣ ਜਾਂਦੇ ਅਲੱਗ ਚੀਜ਼ ਆ, ਉੱਥੇ ਹੁੱਲੜਬਾਜ਼ ਬਣ ਜਾਂਦੇ ਨੇ ਜਾ ਕੇ।
ਜੀ।
ਹੁਣ ਹਿਮਾਚਲ ਦਾ ਤੇ ਪੰਜਾਬ ਦਾ ਜਿਹੜਾ ਰੌਲਾ ਚੱਲ ਰਿਹਾ, ਹੋ ਸਕਦਾ ਵੀ ਇਹਦੇ ਕਰਕੇ ਕਦੇ ਠੱਲ ਪੈ ਜੇ, ਵੀ ਆਵਾਜਾਈ ਘੱਟ ਜੇ, ਪਰ ਨਹੀਂ ਟਲਦੇ ਉੱਥੇ। ਹੁਣ ਇਹ ਦੇਖੋ, ਵੱਡਾ ਟ੍ਰੈਂਡ ਇਹ ਚੱਲਦਾ ਬਲਵਿੰਦਰ ਵੀ ਜਾਣਾ ਉੱਥੇ ਜਾ ਕੇ ਸਨੈਪ ਪਾਉਣੀ ਆ, ਹੈ ਨਾ, ਵੀਡੀਓ ਬਣਾ ਬਣਾ ਕੇ ਵਾਇਰਲ ਕਰਨੀ ਆ, ਫਿਰ ਨੁਕਸਾਨ ਹੁੰਦੇ ਆ। ਇੱਕ ਵੀਡੀਓ ਹੋਰ ਵਾਇਰਲ ਹੋਈ ਆ ਵੀ ਗੱਡੀ ਚੋਂ ਬਾਹਰ ਨਿਕਲ ਕੇ ਤਾਕੀ ਵਿੱਚ ਦੀ ਸਟੋਰੀਆਂ ਪਾ ਰਹੇ ਨੇ।
ਜੀ।
ਆ ਇੱਕ ਪਰਿਵਾਰ ਜਿਹੜਾ ਸਾਰੇ ਦਾ ਸਾਰਾ ਪਰਿਵਾਰ ਰੁੜਿਆ, ਉੱਥੇ ਰੀਲਾਂ ਸਾਰਿਆਂ ਨੇ ਬਣਾਈਆਂ, ਰਿਕਾਰਡ ਸਾਰਿਆਂ ਨੇ ਕੀਤਾ, ਪਰ ਕਿਸੇ ਨੇ ਬਾਂਹ ਨਹੀਂ ਫੜੀ।
ਪਰ ਇੱਦਾਂ ਦੀ ਸਿਚੁਏਸ਼ਨ 'ਚ ਮਦਦ ਕਰਨੀ ਵੀ ਬਹੁਤ ਔਖੀ ਹੈ, ਕਿਉਂਕਿ ਪਾਣੀ ਹੈ ਜਿਹੜਾ ਉਹ ਕਾਫੀ ਜ਼ਿਆਦਾ ਤੇਜ਼ ਸੀ, ਇੱਕਦਮ ਹੜ੍ਹ ਆ ਗਿਆ ਅਤੇ ਪਰਿਵਾਰ ਆ ਜਿਹੜਾ ਉਹ ਨਦੀ 'ਚ ਰੁੜ ਗਿਆ। ਤਾਂ ਪੰਜਾਬ ਦੇ ਵੀ ਇੱਕ ਥਾਂ 'ਤੇ 7 ਮੁੰਡੇ ਨੇ ਜਿਹੜੇ ਉਹ ਮਰੇ ਸੀਗੇ। ਉੱਥੇ ਡੈਮ 'ਚੋਂ ਪਾਣੀ ਛੱਡਿਆ ਗਿਆ ਸੀ, ਡੈਮ ਦੇ ਵੱਲੋਂ ਅਲਾਰਮ ਵੀ ਵਜਾਏ ਗਏ ਸੀ, ਲੇਕਿਨ ਉਹ ਨੌਜਵਾਨ ਨੇ ਜਿਹੜੇ ਉਹ ਪਾਣੀ 'ਚੋਂ ਬਾਹਰ ਨਹੀਂ ਨਿਕਲੇ। ਜਦੋਂ ਗੇਟ ਖੋਲ੍ਹੇ ਗਏ, ਇੱਕਦਮ ਪਾਣੀ ਦਾ ਤੇਜ਼ ਵਹਾਅ ਆਇਆ ਤਾਂ ਕਿਸੇ ਨੂੰ ਭੱਜਣ ਦਾ ਮੌਕਾ ਨਹੀਂ ਮਿਲਿਆ।
ਬਲਵਿੰਦਰ, ਮਸਲਾ ਪਤਾ ਕੀ ਹੈ, ਟਲਦੇ ਨਹੀਂ ਜੁਗ ਜੁਗ ਜਾਓ ਜੀ, ਸਦਕੇ ਜਾਓ ਜੇ ਜਾਣਾ, ਪਰ ਘੁੰਮਣ ਫਿਰਨ ਦਾ ਕੋਈ ਦਿਨ ਹੁੰਦਾ, ਕੋਈ ਸਮਾਂ ਹੁੰਦਾ।
ਜੀ। ਜੀ।
ਜਦੋਂ ਹੁਣ ਮੌਨਸੂਨ ਚੱਲਦੀਆਂ ਨੇ, ਪੰਜਾਬ ਦੇ ਹਾਲਾਤ ਵੀ ਵਿਗੜਦੇ ਨੇ। ਪਿਛਲੇ ਸਾਲ ਵੀ ਜਿਵੇਂ ਮੀਂਹ ਜ਼ਿਆਦਾ ਹੋਣ ਕਰਕੇ ਹੜ੍ਹ ਆਏ ਪੰਜਾਬ 'ਚ, ਪਰ ਉੱਥੇ ਤਾਂ ਮਾਹੌਲ ਹੀ ਇੱਦਾਂ ਦਾ।
ਹੜ੍ਹ ਆ ਗਏ ਸੀ
ਉੱਥੇ ਕਿਸੇ ਕਿਸੇ ਪਾਸੇ ਪੱਥਰ ਆ ਗਿਆ ਰੋਡ 'ਤੇ, ਕਿਸੇ ਦੀ ਗੱਡੀ 'ਤੇ ਆ ਕੇ ਡਿੱਗ ਪਿਆ ਵੱਡਾ ਪੱਥਰ, ਪਾਣੀ ਦੇ ਵਹਾਅ ਨਾਲ ਕਿੰਨੇ ਨੁਕਸਾਨ ਹੋ ਗਏ, ਹੁੱਲੜਬਾਜ਼ੀ ਕਰਦੇ ਕਰਦੇ ਆਪ ਕਦੇ ਸਲਿੱਪ ਹੋ ਗਏ ਬੰਦੇ, ਬੰਦੇ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ।
ਜੀ।
ਸਮਝ ਜਾਣਾ ਚਾਹੀਦਾ ਜਿਨ੍ਹਾਂ ਨੂੰ ਇਹ ਲੱਗਦਾ ਕਿ ਨਹੀਂ ਯਾਰ ਵੀ ਜੇ ਉੱਥੇ ਮੀਂਹ ਵੱਧ ਪੈ ਰਿਹਾ ਤਾਂ ਉਹ ਨਜ਼ਾਰਾ ਵੱਖਰਾ, ਉਹ ਦੇਖਣਾ ਬਣਦਾ, ਮੌਤ ਨੂੰ ਸੱਦਾ ਦੇਣਾ।
ਜੀ। ਜੀ।
ਜੇ
ਅਤੇ ਕਈ ਵਾਰ ਐਂ ਵੀ ਹੁੰਦਾ ਵੀ ਘਰ ਦੇ ਰੋਕਦੇ ਨੇ ਵੀ ਮੀਂਹ ਪੈਂਦੇ ਨੇ, ਤੁਸੀਂ ਕਿੱਥੇ ਮੂੰਹ ਚੱਕਿਆ, ਲੇਕਿਨ ਮੰਡੀਰ ਕਹਿ ਲਈਏ ਆਪਾਂ ਸੁਣਦੀ ਨਹੀਂ ਹੈਗੀ, ਘਰਦਿਆਂ ਨੂੰ ਕਹਿੰਦੇ ਨੇ ਕਿ ਤੁਹਾਨੂੰ ਜ਼ਿਆਦਾ ਪਤਾ ਏ।
ਉਹ ਜਦੋਂ 12ਵੀਂ ਕਰਕੇ ਖੰਭ ਨਿਕਲਦੇ ਆ ਨਾ ਬਲਵਿੰਦਰ, ਉਦੋਂ ਲੱਗਦਾ ਵੀ ਘਰ ਦੇ ਤਾਂ ਬੇਬੇ ਬਾਪੂ ਤਾਂ ਉਹੀ ਬੋਲੀ ਜਾਂਦੇ ਆ, ਇਹ ਤੁਹਾਡੇ ਕਿਹੜਾ ਮੈਂ ਜੇਬ 'ਚੋਂ ਲੈਣੇ ਆ, ਮੇਰੇ ਤਾਏ ਦਾ ਮੁੰਡਾ ਜਾਂ ਮੇਰਾ ਵੱਡਾ ਭਰਾ ਬਾਹਰ ਆ, ਉਹਨੇ ਮੈਨੂੰ ਪੈਸੇ ਪਾ ਤੇ ਤੁਹਾਡਾ ਕੀ ਜਾਂਦਾ, ਘੁੰਮ ਕੇ ਮੈਂ ਆਉਣਾ, ਮੈਨੂੰ ਛੁੱਟੀਆਂ। ਫਿਰ ਘਰ ਦੇ ਚੁੱਪ ਕਰਕੇ ਬਹਿ ਜਾਂਦੇ ਵੀ ਹੁਣ ਬਰਾਬਰ ਤਾਂ ਹੈ, ਇਹਦੇ ਕਿਹੜਾ ਲੱਫੜ ਮਾਰ ਲਾਂਗੇ।
ਜੀ।
ਫਿਰ ਜਿਹੜੇ ਬਲਵਿੰਦਰ ਕੇਸ ਸੋਸ਼ਲ ਮੀਡੀਆ 'ਤੇ ਆਉਂਦੇ ਆ ਨਾ ਕਿ ਆਹ ਨੁਕਸਾਨ ਹੋ ਗਿਆ, ਇਹ ਉਹੀ ਹੁੱਲੜਬਾਜ਼ ਨੇ ਜਿਹੜੇ ਬੇਵਾਰਾ ਹੋ ਕੇ ਘਰੋਂ ਬੇਵਾਰਾ ਹੋ ਕੇ ਗਏ ਹੁੰਦੇ ਆ, ਨੁਕਸਾਨ ਕਰਾਉਂਦੇ ਆ। ਅਤੇ ਮੈਂ ਕਹਿੰਦਾ ਵੀ ਇਹਨਾਂ ਬੰਦਿਆਂ ਤੋਂ ਹੀ ਸਮਝ ਜਾਣਾ ਚਾਹੀਦਾ, ਜਿਹੜੇ ਪਰਿਵਾਰ ਘਰੇ ਬੈਠੇ, ਜਿਹੜੇ ਮੁੰਡੇ ਕੁੜੀਆਂ ਘਰੇ ਬੈਠੇ ਆ ਨਾ, ਇਹਨਾਂ ਨੂੰ ਇਸੇ ਕੇਸ ਤੋਂ ਹੀ ਸਮਝ ਜਾਣਾ ਚਾਹੀਦਾ ਕਿ ਉੱਥੇ ਹਾਲਾਤ ਮਾੜੇ ਆ। ਸੋਸ਼ਲ ਮੀਡੀਆ ਨੇ ਤਾਂ ਹੋਰ ਬਹੁਤ ਅਵੇਅਰ ਕਰਤਾ ਬਲਵਿੰਦਰ, ਰੋਜ਼ ਘੰਟੇ ਘੰਟੇ ਦੀ ਖਬਰ ਲੋਕਾਂ ਦੇ ਫੋਨਾਂ 'ਚ ਆਉਂਦੀ ਹੈ, ਉੱਥੋਂ ਹੀ ਕੰਨੀ ਕਤਰਾ ਲਓ। ਜਿਨ੍ਹਾਂ ਨੇ ਜਿਵੇਂ ਟੂਰ ਬਣਾ ਕੇ ਪੈਕ ਬਣਾ ਕੇ ਦਿੰਦੇ ਨੇ, ਸੋਸ਼ਲ ਮੀਡੀਆ 'ਤੇ ਆਉਂਦਾ ਨਾ ਵੀ ਇੰਨੇ ਦਿਨ ਦਾ ਟ੍ਰਿਪ ਆ ਜੀ, ਆ ਜਾਓ ਘੁੰਮਣ ਚੱਲਦੇ ਆ।
ਜੀ।
ਪਰ ਕੋਈ ਸਮਾਂ ਕੋਈ ਤਰੀਕ ਵੇਖ ਕੇ ਜਾਣਾ ਚਾਹੀਦਾ। ਘੁੰਮਣ ਨੂੰ ਸਾਰਿਆਂ ਦਾ ਮਨ ਕਰਦਾ, ਹੱਕ ਬਣਦਾ, ਜਾਣਾ ਚਾਹੀਦਾ, ਪਰ ਜਦੋਂ ਉੱਥੇ ਹਾਲਾਤ ਖਰਾਬ ਨੇ, ਜਦੋਂ ਹਿਮਾਚਲ ਨੇ ਅਲਰਟ ਜਾਰੀ ਕਰਤਾ ਵੀ ਇੱਧਰ ਨਾ ਆਓ ਜੀ, ਫਿਰ ਆਪਣੇ ਵਾਲੇ ਪੰਜਾਬੀ ਕਹਿੰਦੇ ਆ ਵੀ ਨਾ ਨਾ, ਅਸੀਂ ਤਾਂ ਹੈ ਹੀ ਖਤਰੋਂ ਕੇ ਖਿਲਾੜੀ ਅਸੀਂ ਹਾਂ।
ਜੀ। ਇੱਕ ਚੀਜ਼ ਹੋਰ ਵੀ ਹੁੰਦੀ ਹੈ ਕਿ ਚਲੋ ਘੁੰਮਣ ਗਏ ਹੋਏ ਹੋ, ਕੁਝ ਲੋਕ ਨੇ ਜਿਹੜੇ ਉੱਥੇ ਘੁੰਮਣ ਗਏ ਵੀ ਖਤਰਾ ਮੁੱਲ ਲੈਂਦੇ ਨੇ, ਨਦੀ ਦੇ ਵਿੱਚ ਚੱਲ ਜਾਂਦੇ ਨੇ, ਝਰਨੇ ਨੇ ਜਿਹੜੇ ਉਹ ਝਰਨਿਆਂ 'ਚ ਚਲੇ ਜਾਂਦੇ ਨੇ, ਇੱਕ ਵਾਰ ਜੇ ਤੁਹਾਡਾ ਪੈਰ ਤਿਸਲ ਗਿਆ ਤਾਂ ਤੁਸੀਂ ਰਿਕਵਰ ਨਹੀਂ ਹੋ ਸਕਦੇ, ਮੁੜ ਤੋਂ ਖੜ੍ਹੇ ਨਹੀਂ ਹੋ ਸਕਦੇ, ਤਾਂ ਤੁਸੀਂ ਵਹਾਅ ਦੇ ਵਿੱਚ ਰੁੜ ਜਾਵੋਗੇ। ਅੱਜ ਜਿਵੇਂ ਹੁਣ ਫਲੈਸ਼ ਫਲੱਡ ਆਉਂਦੇ ਨੇ ਤਾਂ ਪਤਾ ਹੁੰਦਾ ਕਿ ਬਰਸਾਤ ਹੋ ਰਹੀ ਹੈ, ਖਤਰਾ ਹੋ ਸਕਦਾ ਹੈ, ਫਿਰ ਵੀ ਲੋਕ ਨੇ ਜਿਹੜੇ ਬੱਚਿਆਂ ਨੂੰ ਲੈ ਕੇ ਪਾਣੀ ਦੇ ਵਿਚਾਲੇ ਤੱਕ ਜਾਂਦੇ ਨੇ।
ਹੂੰ ਹੂੰ ਛਲਾਰੂ ਨੇ ਬਲਵਿੰਦਰ, ਪੈਗ ਲੱਗੇ ਹੁੰਦੇ ਆ। ਇੱਕ ਤਾਂ ਉਹੀ ਕੁਦਰਤੀ ਮੀਂਹ ਪਈ ਜਾਂਦਾ ਹੁੰਦਾ, ਇੱਕ ਅੰਦਰ ਮੀਂਹ ਪਈ ਜਾਂਦਾ ਹੁੰਦਾ।
ਜੀ
ਬੰਦੇ ਨੂੰ ਇਹ ਲੱਗਦਾ ਵੀ ਮੇਰੇ ਵਰਗਾ ਕੌਣ ਆ, ਪਿੰਡ ਜਾ ਕੇ ਕਿਸੇ ਨੂੰ ਪਤਾ ਲੱਗੇ ਵੀ ਆਹ ਝਰਨੇ ਥੱਲੇ ਮੈਂ ਨਹਾ ਕੇ ਆਇਆ ਬਾਈ।
ਜੀ।
ਰੀਲਾਂ ਬਣਾਉਣ ਵਾਲੇ ਮਸਲੇ 'ਚ ਮੌਤ ਨੂੰ ਮਾਸੀ ਕਹਿੰਦੇ ਨੇ।
ਰੀਲਾਂ ਦੇ ਚੱਕਰ 'ਚ ਵੀ ਵੈਸੇ ਕਾਫੀ ਲੋਕ ਨੇ ਜਿਹੜੇ ਉਹ ਸ਼ਿਕਾਰ ਹੋਏ ਨੇ ਇੱਦਾਂ ਦੀਆਂ ਚੀਜ਼ਾਂ ਦਾ। ਕੀ ਮੰਨਦੇ ਹੋ ਕਿ ਇੱਕ ਬੰਦਾ ਘੁੰਮਣ ਫਿਰਨ ਗਿਆ, ਉਹਨੇ ਇੰਜੋਏ ਕੀਤਾ, ਪਹਾੜ ਦੇਖੇ, ਉੱਥੇ ਖਾਧਾ ਪੀਤਾ ਹੈ ਨਾ, ਸਾਰਾ ਕੁਛ ਕੀਤਾ।
ਹਾਂ,
ਇੱਕ ਬੰਦੇ ਗਏ, ਉਹ ਸਿਰਫ ਹੱਥ 'ਚ ਫੋਨ ਆ, ਦੇਖੋ ਜੀ ਅਸੀਂ ਇੱਥੇ ਆ ਗਏ, ਕੋਈ ਵਲੋਗ ਬਣਾਉਣ ਲੱਗ ਗਿਆ, ਕੋਈ ਸਨੈਪਚੈਟਾਂ ਪਾਉਣ ਲੱਗ ਗਿਆ, ਕੋਈ ਸਟੋਰੀਆਂ ਬਣਾਉਣ ਲੱਗ ਗਿਆ, ਉਹ ਇਸੇ 'ਚ ਹੀ ਕੱਢ ਦਿੰਦੇ ਨੇ ਸਾਰਾ ਕੁਛ।
ਫੈਮਲੀਆਂ। ਬਲਵਿੰਦਰ, ਬਹੁਤ ਪਰਿਵਾਰ ਨੇ ਜਿਹੜੇ ਘੁੰਮਣ ਜਾਂਦੇ ਨੇ।
ਜੀ
ਜਿਵੇਂ ਹੁਣ ਜੂਨ ਦੀਆਂ ਛੁੱਟੀਆਂ ਲੰਘ ਕੇ ਗਈਆਂ, ਬਹੁਤ ਮੁਲਾਜ਼ਮ ਨੇ ਆਪਦੇ ਪਰਿਵਾਰ ਦੇ ਸਮੇਤ ਘੁੰਮਣ ਜਾਂਦੇ ਨੇ, ਜਾਣਾ ਵੀ ਚਾਹੀਦਾ।
ਜੀ
ਪਰ ਉਹ ਸਿਆਣੇ ਨੇ ਜਿਹੜੇ ਕਹਿ ਦਿੰਦੇ ਨੇ ਵੀ ਹਜੇ ਹਾਲਾਤ ਠੀਕ ਨਹੀਂ। ਜਦੋਂ ਮੰਨ ਕੇ ਚੱਲੋ ਵੀ ਘਰੋਂ ਬਾਹਰ ਜਾਂਦੇ ਆ ਨਾ ਲੋਕ, ਕੁਦਰਤ ਦਾ ਨਜ਼ਾਰਾ ਲੈਣਾ ਬਣਦਾ, ਆਪਦੀਆਂ ਅੱਖਾਂ ਨੂੰ ਸਕੂਨ ਆਉਂਦਾ, ਬੰਦੇ ਦੀ ਰੂਹ ਖੁਸ਼ ਹੁੰਦੀ ਆ ਵੀ ਯਾਰ ਇਹੋ ਜਿਹਾ ਵਾਤਾਵਰਨ ਆ, ਕੁਦਰਤ ਤੋਂ ਬਲਿਹਾਰੇ ਜਾਂਦਾ ਬੰਦਾ।
ਜੀ
ਜਿੱਥੇ ਹੁਣ ਫੋਨ 'ਤੇ ਰਿਕਾਰਡਿੰਗ ਕਰ ਕਰਕੇ ਜਿਹੋ ਜਿਹਾ ਬੰਦਾ ਘਰੋਂ ਫੋਨ 'ਤੇ ਵੇਖੀ ਜਾਂਦਾ, ਉਹੋ ਜਿਹਾ ਉੱਥੇ ਆ ਫੋਨ 'ਤੇ ਵੇਖੀ ਜਾਂਦਾ।
ਜੀ।
ਆਸਰਾ ਤਾਂ ਹੋਵੇ, ਤੁਸੀਂ ਜੇ ਗਏ ਆ ਪਹਾੜ ਦੇਖਿਆ ਤੇ ਤੁਹਾਡੀਆਂ ਅੱਖਾਂ ਨੂੰ ਸਕੂਨ ਮਿਲੇ। ਉੱਥੇ ਇਹ ਹੁੰਦਾ ਵੀ ਛੇਤੀ ਛੇਤੀ ਸਨੈਪ ਪਾਵਾਂ, ਛੇਤੀ ਛੇਤੀ WhatsApp 'ਤੇ ਸੁਨੇਹਾ ਭੇਜਦਾ ਕਿ ਮੈਂ ਅੱਜ ਇੱਥੇ ਫਿਰਦਾ।
ਬਈ ਘੁੰਮਣ ਵਾਲੇ ਲੋਕਾਂ ਦੀਆਂ ਵੀ ਕੈਟਾਗਰੀਆਂ ਹੁੰਦੀਆਂ ਨੇ। ਕਈ ਲੋਕ ਨੇ ਜਿਹੜੇ ਉਹ ਘੁੰਮਣ ਜਾਂਦੇ ਨੇ, ਉਹ ਕਹਿੰਦੇ ਨੇ ਜੀ ਅਸੀਂ ਨਾ ਫਲਾਣੀ ਜਗ੍ਹਾ ਗਏ, ਉੱਥੇ ਕੋਈ ਰਸਤਾ ਨਹੀਂ ਸੀ, ਫਿਰ ਅਸੀਂ ਇੰਨੇ ਕਿਲੋਮੀਟਰ ਪਹਾੜ 'ਤੇ ਟਰੈਕਿੰਗ ਕੀਤੀ, ਅਸੀਂ ਉਹ ਫਲਾਣੀ ਚੋਟੀ 'ਤੇ ਜਾ ਕੇ ਆਏ, ਅਸੀਂ ਉੱਥੇ ਆਹ ਚੀਜ਼ ਦੇਖੀ।
ਹੂੰ ਹੂੰ
ਇੱਕ ਘੁੰਮਣ ਵਾਲੇ ਹੁੰਦੇ ਨੇ ਵੀ ਜਾਂਦੇ ਹੋਏ ਪੇਟੀ ਰੱਖ ਲਈ ਬੀਅਰਾਂ ਦੀ ਗੱਡੀ 'ਚ, ਪੀਂਦੇ ਗਏ, ਪੀਂਦੇ ਉਹ ਆਏ।
ਹੂੰ
ਇਹ ਵੀ ਫਰਕ ਹੁੰਦਾ ਨਾ।
ਹੂੰ ਐਕਸਪਲੋਰ ਨਹੀਂ ਕਰਦੇ ਉਹ ਮਾਹੌਲ ਨੂੰ, ਆਪਦੇ ਆਪ ਨੂੰ।
ਜੀ।
ਉਹਨਾਂ ਨੂੰ ਇਹ ਲੱਗਦਾ ਕਿ ਜੇ ਪੈਗ ਲਾਉਣਾ, ਜੇ ਪੀਣੀ ਆ ਤਾਂ ਪਹਾੜਾਂ 'ਚ ਜਾ ਕੇ ਪੀਤੀ ਜਾ ਸਕਦੀ ਆ, ਰਾਜਪੁਰਾ ਲੰਘ ਕੇ ਪੀਤੀ ਜਾ ਸਕਦੀ ਆ।
ਉਹ ਇੱਕ ਉਹ ਵੀ ਚੱਲਿਆ ਹੋਇਆ ਨਾ ਕਿ ਬਰਫ਼ ਵਾਲੀ ਜਗ੍ਹਾ 'ਚ ਜਾ ਕੇ ਫਿਰ ਉਹ ਬਰਫ਼ ਪਾ ਕੇ ਨਾ ਗਲਾਸਾਂ 'ਚ ਫਿਰ ਦਾਰੂ ਪੀਂਦੇ ਨੇ।
ਫਿਰ ਮੁੜਦੇ ਨਹੀਂ ਉਹ ਬਲਵਿੰਦਰ। ਫਿਰ ਉਹਨਾਂ ਦੇ ਹਾਲਾਤ ਇਹੋ ਜਿਹੇ ਹੁੰਦੇ ਆ ਕਿ ਇੱਕ ਤਾਂ ਮਾਹੌਲ ਉਹੋ ਜਿਹਾ, ਫਿਰ ਦੂਜਾ ਜਦੋਂ ਪੈਗ ਲੱਗੇ ਹੁੰਦੇ ਆ, ਫਿਰ ਉਹਨਾਂ ਨੂੰ ਇਹ ਲੱਗਦਾ ਵੀ ਮੇਰੇ ਵਰਗਾ ਤਾਂ ਹੈ ਹੀ ਨਹੀਂ ਇੱਥੇ ਕੋਈ।
ਜੀ ਜੀ
ਜਦੋਂ ਕਲੇਸ਼ ਵਿੱਢਿਆ ਜਾਂਦਾ ਨਾ, ਜਦੋਂ ਹਿਮਾਚਲ ਦਾ ਜਾਂ ਪੰਜਾਬ ਦਾ ਕੋਈ ਉੱਥੇ ਰੌਲਾ ਤੂੰ ਤੂੰ ਮੈਂ ਮੈਂ ਹੁੰਦੀ ਹੈ, ਉਹ ਪੈਗ ਲੱਗੇ ਵਾਲੇ ਕਰਦੇ ਆ। ਭਲੇ ਮਾਨਸ ਬੰਦੇ ਦਾ ਕਿਸੇ ਨਾਲ ਕੀ ਮੁਕਾਬਲਾ? ਉਹ ਅਗਲਾ ਘੁੰਮਣ ਗਿਆ ਆਪਦੇ ਪਰਿਵਾਰ ਨਾਲ, ਘੁੰਮ ਕੇ ਹਫ਼ਤੇ 'ਚ ਘਰੇ ਆ ਜਾਂਦਾ। ਜਿਹੜੇ ਲੋਕ ਉੱਥੇ ਜਾ ਕੇ ਗੱਡੀ ਦੀਆਂ ਤਾਕੀਆਂ ਖੋਲ੍ਹ ਲੈਂਦੇ ਆ, ਹਨਾ, ਉੱਤੇ ਜਾ ਕੇ rohtang ਕੋਲੇ ਪਹੁੰਚ ਕੇ ਤਾਕੀਆਂ ਖੋਲ੍ਹਤੀਆਂ, ਸਿਰ ਬਾਹਰ ਕੱਢ ਲਿਆ, ਤੇ ਉਦੋਂ ਲੱਗਦਾ ਵੀ ਉਦੋਂ ਇਹ ਮਸਲਾ ਹੁੰਦਾ ਵੀ ਜਦੋਂ ਮੀਂਹ ਪੈਂਦੇ ਆ ਨਾ, ਫਿਰ ਉਹ ਕਹਿ ਦਿੰਦੇ ਆ ਵੀ ਇਹ ਰਾਹ ਬੰਦ ਆ।
ਜੀ।
ਫਿਰ ਜਿਹੜੇ ਛਲਾਰੂ ਹੁੰਦੇ ਆ, ਫਿਰ ਉਹ ਕਹਿੰਦੇ ਵੀ ਕੋਲੇ ਥਾਰ ਆ, ਪੇਟੀ ਵਿੱਚ ਆ ਤੇ ਬਾਰੀਆਂ ਖੋਲ ਕੇ ਇਹਦਾ 4x4 ਹੈ ਤਾਂ ਧੁਰ ਤੱਕ ਲੈ ਜਾਂਗੇ ਅਸੀਂ, ਉਹ ਨੁਕਸਾਨ ਕਰਾ ਦਿੰਦੇ ਬਲਵਿੰਦਰ। ਉਹਨਾਂ ਨੂੰ ਇਹ ਲੱਗਦਾ, ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਸਮਝਦਾਰ ਆ ਉਹ ਨਾ ਤਾਂ ਜਲਦਬਾਜ਼ੀ ਕਰਦੇ ਆ, ਨਾ ਹੁੱਲੜਬਾਜ਼ੀ ਕਰਦੇ ਆ, ਸਮੇਂ ਦੀ ਨਜ਼ਾਕਤ ਨੂੰ ਸਮਝਦੇ ਆ। ਉਹਨਾਂ ਨੂੰ ਇਹ ਲੱਗਦਾ ਵੀ ਜਿੱਥੇ ਉਹਨਾਂ ਨੇ ਕਹਿਤਾ ਵੀ ਰੁਕਣਾ ਤੇ ਰੁਕ ਜਾਂਦੇ ਆ।
ਇੱਕ ਚੀਜ਼ ਹੋਰ ਵੀ ਆ, ਹਰੇਕ ਬੰਦਾ ਪਹਾੜਾਂ 'ਚ ਡਰਾਈਵਿੰਗ ਨਹੀਂ ਕਰ ਸਕਦਾ।
ਹੂੰ
ਭਾਵੇਂ ਬੰਦੇ ਨੇ ਕਿੰਨੀ ਮਰਜ਼ੀ ਗੱਡੀ ਚਲਾਈ ਹੋਵੇ, ਤਾਂ ਪਹਾੜਾਂ 'ਚ ਗੱਡੀ ਚਲਾਉਣੀ ਹਰੇਕ ਨੂੰ ਹੀ ਔਖੀ ਲੱਗਦੀ ਆ, ਚਾਹੇ ਬੰਦੇ ਦਾ ਰੋਜ਼ ਦਾ ਕੰਮ ਹੋਵੇ। ਕਈ ਮੋੜ ਅਜਿਹੇ ਹੁੰਦੇ ਨੇ ਜਿੱਥੇ ਗੱਡੀ ਕੰਟਰੋਲ ਕਰਨੀ ਬਹੁਤ ਔਖੀ ਆ।
ਹੂੰ
ਕਈ ਥਾਵਾਂ 'ਤੇ ਗੱਡੀਆਂ ਵੀ ਜਾ ਕੇ ਜਵਾਬ ਦੇ ਦਿੰਦੀਆਂ ਨੇ, ਕਿਉਂਕਿ ਚੜ੍ਹਾਈਆਂ ਹੀ ਕੁਛ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ।
ਬਿਲਕੁਲ।
ਤਾਂ ਅਗਰ ਬੰਦਾ ਪਹਿਲੀ ਦੂਜੀ ਵਾਰ ਪਹਾੜਾਂ 'ਚ ਡਰਾਈਵਿੰਗ ਕਰ ਰਿਹਾ, ਉੱਤੋਂ ਉਹਨੇ ਡਰਿੰਕ ਕੀਤੀ ਹੋਈ ਆ, ਤਾਂ ਆਪਣੇ ਨਾਲ ਹੋਰ ਨੂੰ ਵੀ ਲੈ ਬੈਠਦਾ।
ਫਿਰ ਉੱਥੇ ਇਹ ਨਾ ਵੀ ਜਿੱਦ ਕਰਦੇ ਆ, ਉੱਥੇ ਜਾ ਕੇ ਇਹਨਾਂ 'ਚ ਬਚਪਨਾ ਆਉਂਦਾ। ਫਿਰ ਇਹਨਾਂ ਨੂੰ ਇਹ ਲੱਗਦਾ ਵੀ ਨਾ ਨਾ, ਜਾਂਦੇ ਹੋਏ ਗੱਡੀ ਤੂੰ ਚਲਾਈ ਸੀ, ਆਉਂਦੇ ਹੋਏ ਗੱਡੀ ਮੈਂ ਚਲਾਊਂਗਾ, ਇੰਨੇ ਆਹ ਸਫ਼ਰ 'ਚ ਤੂੰ ਗੱਡੀ ਚਲਾਈ ਆ। ਉਦੋਂ ਉਦੋਂ ਇਹ ਲੱਗਦਾ ਵੀ ਮੈਂ ਚਲਾ ਲੂੰਗਾ। ਜਿਹੜੇ ਬੰਦੇ ਨੇ ਜੇ ਇਹਨਾਂ ਨੂੰ ਇਹ ਲੱਗਦਾ ਵੀ ਭੀੜੀਆਂ ਗਲੀਆਂ 'ਚ, ਸ਼ਹਿਰਾਂ 'ਚ ਗੱਡੀ ਚਲਾ ਲੈਂਦੇ ਆ ਤੇ ਪਹਾੜਾਂ ਦੇ ਵੀ ਚਲਾ ਹੀ ਲੈਣਗੇ, ਪਰ ਘਾਟਾ ਖਾਂਦੇ ਆ।
ਸੋ ਗੱਲਬਾਤ ਕੀਤੀ ਹੈ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਪਹਾੜਾਂ ਵੱਲ ਜਾਣ ਤੋਂ ਬਚਿਆ ਜਾਵੇ, ਕਿਉਂਕਿ ਵੱਡੀ ਗਿਣਤੀ ਵਿੱਚ ਲੈਂਡਸਲਾਈਡ ਹੋ ਰਹੇ ਨੇ। ਕਈ ਥਾਵਾਂ ਉੱਤੇ ਕਈ ਕਈ ਕਿਲੋਮੀਟਰ ਸੜਕਾਂ ਨੇ ਜਿਹੜੀਆਂ ਉਹ ਪਹਾੜੀ ਦੇ ਥੱਲੇ ਦੱਬੀਆਂ ਜਾਂਦੀਆਂ ਨੇ। ਹਾਲ ਹੀ ਦੇ ਵਿੱਚ ਸ਼ਿਮਲੇ ਦੇ ਵਿੱਚ ਇਹ ਸਾਰਾ ਕੁਝ ਹੋਇਆ ਏ। ਇਸ ਦੇ ਨਾਲ ਹੀ ਕਈ ਥਾਵਾਂ ਉੱਤੇ ਅਚਾਨਕ ਆਏ ਹੜ੍ਹ ਨੇ ਜਿਹੜੇ ਉਹ ਕਈ ਜ਼ਿੰਦਗੀਆਂ ਲੈ ਬੈਠਦੇ ਨੇ। ਅਜਿਹਾ ਕੁਝ ਮਹਾਰਾਸ਼ਟਰ ਦੇ ਵਿੱਚ ਵੀ ਹੋਇਆ ਹੈ। ਸੋ ਸਾਰੇ ਦਰਸ਼ਕਾਂ ਨੂੰ ਇਹੀ ਅਪੀਲ ਹੈ ਕਿ ਘੁੰਮਣ ਜਾਓ ਜੀ ਸਦਕੇ ਜਾਓ, ਲੇਕਿਨ ਸਮਾਂ ਅਤੇ ਮੌਸਮ ਦੇਖ ਕੇ ਹੀ ਪਹਾੜਾਂ ਵੱਲ ਜਾਇਆ ਜਾਵੇ, ਕਿਉਂਕਿ ਅਜਿਹੀ ਖੁਸ਼ੀ ਦੇ ਮਾਹੌਲ ਵਿੱਚ ਕਈ ਵਾਰ ਅਣਸੁਖਾਵੀਆਂ ਘਟਨਾਵਾਂ ਵੀ ਹੋ ਜਾਂਦੀਆਂ ਨੇ।